ਬੀਰ ਸਿੰਘ ਜੀ ਦੇ ਉੱਪਰ ਹਮਲਾ ਕਰ ਦਿੱਤਾ ਹੈ। ਬਾਬਾ ਵੀਰ ਸਿੰਘ ਜੀ ਨੇ ਆਪਣਾ ਖੰਡਾ ਕੱਢਿਆ ਹੈ, ਤਲਵਾਰ ਕੱਢੀ, ਬੇਮਿਆਨ ਕੀਤੀ ਤੇ ਤਲਵਾਰ ਦੇ ਨਾਲ, ਖੰਡੇ ਦੇ ਨਾਲ ਉਹਨਾਂ ਪਠਾਣਾਂ ਦੇ ਨਾਲ ਜੰਗ ਕਰਨੀ ਸ਼ੁਰੂ ਕਰ ਦਿੱਤੀ। ਲੜਦਿਆਂ ਲੜਦਿਆਂ ਬਾਬਾ ਵੀਰ ਸਿੰਘ ਜੀ ਦਾ ਖੰਡਾ ਟੁੱਟ ਗਿਆ। ਹੁਣ ਇਹ ਨਿਹੱਥੇ ਹੋ ਚੁੱਕੇ ਨੇ, ਪਠਾਨ ਬਹੁਤ ਜ਼ਿਆਦੇ ਨੇ, ਉਹਨਾਂ ਪਠਾਨਾਂ ਦੇ ਨਾਲ ਹੋਰ ਪਠਾਨ ਆ ਰਲੇ ਨੇ। ਹੁਣ ਇਤਿਹਾਸਕਾਰ ਲਿਖਦੇ ਨੇ, ਕਹਿਣ ਲੱਗੇ ਬਾਬਾ ਵੀਰ ਸਿੰਘ ਜੀ ਇਹਨਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਅੱਗੇ ਇੱਕ ਅਰਦਾਸ ਕੀਤੀ ਕਿ ਹੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਹੁਣ ਕਿਰਪਾ ਕਰਕੇ ਮੇਰੀ ਆ ਕੇ ਰੱਖਿਆ ਕਰੋ। ਇਤਿਹਾਸਕਾਰ ਲਿਖਦੇ ਨੇ, ਕਹਿਣ ਲੱਗੇ ਬਾਬਾ ਵੀਰ ਜੀ ਇਹਨਾਂ ਪੰਜਾਂ ਦੇ ਘੇਰੇ ਦੇ ਵਿੱਚੋਂ, ਇਹਨਾਂ ਪਠਾਣਾਂ ਦੇ ਘੇਰੇ ਦੇ ਵਿੱਚੋਂ ਬਾਹਰ ਨਿਕਲ ਗਏ ਨੇ। ਇਸ ਗੱਲ ਦਾ ਪ੍ਰਭਾਵ ਬੜਾ ਜ਼ਿੰਦਗੀ ਦੇ ਉੱਪਰ ਪਿਆ ਹੈ। ਕਹਿਣ ਲੱਗੇ ਉਹ ਗੁਰੂ ਜੀ ਦੇ ਅੱਗੇ ਅਰਦਾਸ ਕੀਤੀ ਹੈ ਨਾ, ਉਹਨੇ ਬੜੀ ਨੇੜਿਓਂ ਹੋ ਕੇ ਮੇਰੀ ਅਰਦਾਸ ਸੁਣੀ, ਕਿਉਂ ਨਾ ਹੋ ਸਕੇ ਤੇ ਅੱਜ ਤੋਂ ਬਾਅਦ ਮੈਂ ਨੌਕਰੀ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ, ਮੈਂ ਇਹ ਦੁਨਿਆਵੀ ਨੌਕਰੀ ਛੱਡ ਦੇਵਾਂ। ਮਨ ਨਾਲ ਵਿਚਾਰਾ ਕਰਦੇ ਨੇ, ਕਹਿਣ ਲੱਗੇ ਅੱਜ ਤੋਂ ਬਾਅਦ ਸਦਾ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਨੌਕਰੀ ਕਰਾਂਗਾ ਜਿਹੜੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਮੇਰੀ ਰੱਖਿਆ ਕੀਤੀ। ਇਹਨਾਂ ਨੇ ਜਾ ਕੇ ਸਿੱਖ ਰਾਜ ਦੇ ਅੰਦਰ ਸਿੱਖ ਫੌਜ ਦੇ ਵਿੱਚੋਂ ਅਸਤੀਫਾ ਦੇ ਕੇ ਇਹ ਆਪਣੇ ਘਰ ਦੇ ਵਿੱਚ ਪਹੁੰਚੇ। ਮਨ ਵਿੱਚ ਵਿਚਾਰ ਏ, ਕਹਿਣ ਲੱਗੇ ਕਿਤੇ ਸਮਾਂ ਬਣੇ ਨਾ ਤੇ ਮੈਂ ਵੀ ਜਾ ਕੇ ਮਹਾਂਪੁਰਖਾਂ ਦੇ, ਰੱਬ ਦੇ ਪਿਆਰਿਆਂ ਦੇ ਦਰਸ਼ਨ ਦਿਦਾਰੇ ਕਰਕੇ ਆਵਾਂ, ਉਹਨਾਂ ਦੇ ਕੋਲ ਰਵਾਂ, ਉਹਨਾਂ ਦੇ ਕੋਲ ਬੈਠ ਕੇ ਮੈਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਭਜਨ ਬੰਦਗੀ ਕਰਿਆ ਕਰਾਂ। ਸਮਾਂ ਚਾਲ ਵਿੱਚ ਚੱਲਿਆ ਏ, ਆਪਣੇ ਪਿੰਡ ਦੇ ਵਿੱਚ ਹੀ ਇਹਨਾਂ ਨੇ ਬਾਣੀ ਪੜ੍ਹਦੇ ਨੇ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਸਿੱਖਾਂ ਦੀ ਸੇਵਾ ਕਰਿਆ ਕਰਦੇ। ਇੱਕ ਦਿਨ ਆਪਣੇ ਪਿੰਡ ਵਿੱਚ ਬੈਠੇ ਨੇ, ਪਿੰਡ ਤੋਂ ਬਾਹਰ-ਬਾਹਰ ਇੱਕ ਡੇਰਾ ਏ, ਉਸ ਵਿੱਚ ਇਹਨਾਂ ਨੇ ਆਪਣਾ ਵਿਸ਼ਰਾਮ ਰੱਖਿਆ ਏ। ਜਦੋਂ ਉਸ ਜਗ੍ਹਾ ਦੇ ਉੱਪਰ ਬੈਠੇ ਨੇ ਨਾ, ਇਹਨਾਂ ਨੂੰ ਪਤਾ ਲੱਗਾ ਏ ਕਿ ਕੁਝ ਗੁਰਧਾਮਾਂ ਦੀ, ਕੁਝ ਕੁਝ ਗੁਰੂ ਦੀਆਂ ਧਾਮਾਂ ਦੀ ਸੰਗਤ ਕਰਨ ਵਾਸਤੇ, ਉਹਨਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਕੁਝ ਦੀਆਂ ਪਿਆਰੀਆਂ ਸੰਗਤਾਂ ਇਸ ਇਲਾਕੇ ਦੇ ਵਿੱਚ ਦੀ ਲੰਘ ਰਹੀਆਂ ਨੇ। ਵਰਖਾ ਹੋ ਰਹੀ ਹੈ, ਮੀਂਹ ਪੈ ਰਿਹਾ ਏ। ਉਹਨਾਂ ਸੰਗਤਾਂ ਨੇ ਤਕਣ ਟਿਕਣ ਦੇ ਵਾਸਤੇ ਕੋਈ ਟਿਕਾਣੇ ਦੀ ਭਾਲ ਕਰਨੀ ਸ਼ੁਰੂ ਕੀਤੀ। ਬਾਬਾ ਵੀਰ ਸਿੰਘ ਜੀ ਉਹਨਾਂ ਦੇ ਕੋਲ ਗਏ ਨੇ। ਉਹਨਾਂ ਨੂੰ ਜਾ ਕੇ ਆਪਣੇ ਉਸ ਗੱਗੋ ਬੂਹੇ ਤੋਂ ਬਾਹਰ-ਬਾਹਰ ਜਿਹੜਾ ਪੜਾਅ ਏ, ਉਸ ਪੜਾਅ ਦੇ ਵਿੱਚ ਟਿਕਣ ਦੇ ਵਾਸਤੇ ਬਾਬਾ ਵੀਰ ਸਿੰਘ ਜੀ ਨੇ ਰਾਤ ਕੱਟਣ ਦੇ ਵਾਸਤੇ ਬੇਨਤੀ ਕੀਤੀ। ਸੰਗਤਾਂ ਆਈਆਂ ਨੇ। ਹੁਣ ਮਨ ਵਿੱਚ ਵਿਚਾਰ ਏ, ਕਹਿੰਦੇ ਸੰਗਤਾਂ ਨੂੰ ਤੇ ਸੱਦ ਲਿਆ, ਪਰ ਇਹਨਾਂ ਨੂੰ ਕੁਝ ਖਵਾਇਆ ਪਿਆਇਆ ਵੀ ਜਾਵੇ, ਇਹਨਾਂ ਦੀ ਸੰਗਤ ਵੀ ਕੀਤੀ ਜਾਵੇ, ਸੇਵਾ ਵੀ ਕੀਤੀ ਜਾਵੇ, ਤਾਂ ਹੀ ਇਹਨਾਂ ਨੂੰ ਬੁਲਾਉਣ ਦਾ ਫਾਇਦਾ ਹੈ ਨਾ। ਹੁਣ ਇਹਨਾਂ ਨੇ ਮਨ ਨਾਲ ਵਿਚਾਰ ਕੀਤੀ, ਕਹਿੰਦੇ ਹੁਣ ਕੋਈ ਨਾ ਕੋਈ ਇਹੋ ਜਿਹਾ ਕਰਮ ਕਰਾਂ ਜਿਹਦੇ ਨਾਲ ਇਹਨਾਂ ਸੰਗਤਾਂ ਦੇ ਰਾਤ ਨੂੰ ਛਕਾ ਛਕਣ ਦੇ ਵਾਸਤੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾਵੇ। ਪਰ ਵਰਖਾ ਬਹੁਤ ਜ਼ਿਆਦੀ ਹੋ ਰਹੀ ਹੈ, ਵਰਖਾ ਦਾ ਕਰਕੇ ਬਾਲਣ ਗਿੱਲਾ ਹੈ, ਬਾਲਣ ਗਿੱਲਾ ਹੋਣ ਕਰਕੇ ਇਹਨਾਂ ਨੂੰ ਅੱਗ ਬਾਲਣ ਦੇ ਵਿੱਚ ਦਿੱਕਤ ਆ ਰਹੀ ਹੈ। ਇਤਿਹਾਸਕਾਰ ਲਿਖਦੇ ਨੇ, ਕਹਿੰਦੇ ਬਾਬਾ ਵੀਰ ਸਿੰਘ ਜੀ ਆਪਣੇ ਘਰ ਵਿੱਚ ਗਏ ਨੇ, ਇਹਨਾਂ ਨੇ ਜਾ ਕੇ ਆਪਣੇ ਘਰ ਦੀਆਂ ਬੂਹੇ ਤੇ ਬਾਰੀਆਂ ਲਾਹੁਣੀਆਂ ਸ਼ੁਰੂ ਕੀਤੀਆਂ। ਕਹਿਣ ਲੱਗੇ ਜੇਕਰ ਗੁਰੂ ਕੇ ਪਿਆਰੇ ਮੇਰੇ ਘਰ ਦੇ ਵਿੱਚੋਂ ਭੁੱਖੇ ਚਲੇ ਗਏ ਤੇ ਮੇਰੀ ਸੇਵਾ ਕੀਤੀ ਦਾ ਕੋਈ ਫਲ ਨਹੀਂ ਮਿਲੇਗਾ। ਜੇ ਮੈਂ ਗੁਰੂ ਕੇ ਸਿੱਖਾਂ ਨੂੰ ਰਜਾ ਕੇ ਉਹਨਾਂ ਦੀ ਸੇਵਾ ਦੇ ਨਾਲ ਸੇਵਾ ਕਰਕੇ ਘਰ ਵਿੱਚੋਂ ਤੋਰਾਂਗਾ ਤੇ ਮੇਰੀ ਸੇਵਾ ਗੁਰੂ ਨਾਨਕ ਦੇ ਘਰ ਵਿੱਚ ਥਾਂ ਪੈ ਜਾਵੇ। ਇਹਨਾਂ ਨੇ ਬੂਹੇ ਬਾਰੀਆਂ ਉਤਾਰੇ ਨੇ। ਉਹਨਾਂ ਬੂਹੇ ਬਾਰੀਆਂ ਉਤਾਰਨ ਤੋਂ ਬਾਅਦ।